ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Amandeep Kaur, ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ, ਹਰ ਕੋਈ ਉਸ ਦੇ ਬਾਰੇ ਜਾਣਦਾ ਸੀਗਾ ਕਿਉਂਕਿ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਰਹੀ, ਪਰ ਹੁਣ ਉਹ ਜ਼ਮਾਨਤ ਦੇ ਉੱਤੇ ਹੈ ਤੇ ਆ ਕੇ ਇੰਟਰਵਿਊ ਦੇ ਰਹੀ ਹੈ। ਪਰ ਜਿਹੜਾ ਉਹਦਾ ਭੜਕਾਊ ਇੰਟਰਵਿਊ ਹੈ ਨਾ, ਉਹ ਸੁਣ ਕੇ ਤੁਸੀਂ ਵੀ ਭੜਕ ਜਾਵੋਗੇ, ਹੈਰਾਨ ਰਹਿ ਜਾਓਗੇ ਉਹਦੀਆਂ ਗੱਲਾਂ ਸੁਣ ਕੇ ਕਿ ਕਿਸ ਤਰ੍ਹਾਂ ਉਹਦੀ ਪੁਸ਼ਤ ਪਨਾਹੀ ਕੀਤੀ ਜਾਣ ਡਈ ਹੈਗੀ ਹੈ ਔਰ ਕਿਸ ਤਰ੍ਹਾਂ ਉਹਨੇ ਸੀਐਮ ਭਗਵੰਤ ਮਾਨ ਨੂੰ ਵੀ ਚੁਣੌਤੀ ਦਿੱਤੀ ਹੈ ਕਿ ਮੇਰਾ ਕੋਈ ਘਰ ਢਾਹ ਕੇ ਵਿਖਾਵੇ। ਸਾਰਾ ਕੁਝ ਉਹਦੀ ਜ਼ੁਬਾਨੀ ਸੁਣਾਂਗੇ, ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
Amandeep Kaur ਬਠਿੰਡੇ ਵਾਲੀ, ਜਿਹਨੂੰ ਥਾਰ ਵਾਲੀ ਬੀਬੀ ਵੀ ਕਿਹਾ ਜਾਂਦਾ ਸੀ, ਇੰਸਟਾ ਕੁਈਨ ਵੀ ਕਿਹਾ ਜਾਂਦਾ ਸੀ, ਅੱਜ ਜਿਹੜਾ ਕਿ ਤੁਸੀਂ ਇੰਟਰਵਿਊ ਦੇਖਣ ਜਾ ਰਹੇ ਹੋ, ਉਹ ਵੀ Amandeep Kaur ਦਾ ਹੀ ਹੈ। ਦਰਅਸਲ ਦੇ ਵਿੱਚ ਇੱਕ ਚੁਣੌਤੀ ਭਰਿਆ ਵੀਡੀਓ ਜਿਹੜਾ ਕਿ ਇੱਕ ਇੰਟਰਵਿਊ ਦੇ ਰੂਪ ਦੇ ਵਿੱਚ ਤੁਸੀਂ ਵੇਖਣ ਜਾ ਰਹੇ ਹੋ, ਕਿਹਨੂੰ ਹੈ? ਯਾਨੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਸਾਹਮਣੇ ਸਿੱਧਾ ਚੈਲੰਜ ਹੈ ਕਿ ਤੁਸੀਂ ਮੇਰਾ ਘਰ ਢਾਹ ਕੇ ਦਿਖਾਓ। ਯਾਨੀ Amandeep Kaur ਦਾਅਵਾ ਕਰ ਰਹੀ ਹੈ ਔਰ ਪਹਿਲੀ ਵਾਰ ਤੁਸੀਂ ਅੱਜ ਉਹਦਾ ਸਾਕਸ਼ਾਤ ਉਹਦੇ ਮੂੰਹੋਂ ਸੁਣਨ ਜਾ ਰਹੇ ਹੋ, ਕਿਉਂਕਿ ਉਸ ਦੀ ਖਬਰ ਸਿਰਫ ਇੰਨੀ ਕੁ ਉੱਡੀ ਸੀ ਕਿ ਉਹਦਾ ਘਰ ਢਾਇਆ ਜਾਣਾ, ਪਰ ਅੱਗੋਂ ਜਦੋਂ ਉਹਨੂੰ ਪੁੱਛਿਆ ਜਾਂਦਾ ਤਾਂ ਫਿਰ ਉਹ ਕੀ ਜਵਾਬ ਦਿੰਦੀ ਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਦਾ। ਤਾਂ ਉਸ ਤੋਂ ਬਾਅਦ ਜਿਹੜੀ ਭਗਵੰਤ ਮਾਨ ਦੀ ਖਬਰ ਹੈ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਕਿ ਮੁੱਖ ਮੰਤਰੀ ਦਾ ਇੱਕ ਬਿਆਨ ਆਉਂਦਾ ਹੈ, ਕਹਿੰਦਾ ਚਾਹੇ ਸਾਡਾ ਕੋਈ ਲੀਡਰ ਹੋਵੇ, ਚਾਹੇ ਹੋਵੇ ਕੋਈ ਸਾਡਾ ਪੁਲਿਸ ਆਫੀਸਰ, ਤਾਂ ਫਿਰ ਪੰਜਾਬ ਦੇ ਲੋਕ ਕਹਿੰਦੇ ਨੇ ਭਗਵੰਤ ਮਾਨ ਨੂੰ ਕਿ ਤੁਹਾਡੀ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ, ਤੁਸੀਂ ਇਹਦਾ ਘਰ ਕਿਉਂ ਨਹੀਂ ਢਾਉਂਦੇ? ਪਰ ਅੱਜ ਸਵਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਣਗੇ ਔਰ ਮੁੱਖ ਮੰਤਰੀ ਵੀ ਇਸ ਇੰਟਰਵਿਊ ਨੂੰ ਦੇਖ ਚੁੱਕੇ ਹੋਣਗੇ, ਕਿਉਂਕਿ ਸਵਾਲ ਇੱਥੇ ਆਉਂਦਾ ਹੈ ਕਿ ਹਾਲੇ ਵੀ ਉਹਦੀ ਜ਼ਮਾਨਤ ਹੋ ਜਾਂਦੀ ਹੈ, ਹਾਲੇ ਵੀ ਪੂਰੇ ਤਕੜੇ ਤੰਜ ਕੱਸ ਰਹੀ ਹੈ ਔਰ ਕਹਿੰਦੀ ਮੇਰਾ ਘਰ ਕੋਈ ਢਾਹ ਕਿਵੇਂ ਦੇਊਗਾ? ਸਵਾਲ ਬਹੁਤ ਵੱਡੇ ਨੇ, ਤਾਂ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਮੁੱਖ ਮੰਤਰੀ ਦੀ ਖਬਰ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਕਿਉਂ ਵੇਚਦੇ ਹੋ, ਕਿਹਨੇ ਲਾਇਆ ਔਰ ਕੀ ਖੱਟਿਆ ਇਹਦੇ ਚ?
ਤਾਂ ਸਭ ਤੋਂ ਪਹਿਲੀ ਵੱਡੀ ਤੇ ਝੂਠੀ ਗੱਲ ਇਹ ਮੇਰੇ ਤੇ ਜੋ ਇਲਜ਼ਾਮ ਲਾਇਆ ਗਿਆ, ਮੈਂ ਚਿੱਟਾ ਪੀਂਦੀ ਹਾਂ ਜਾਂ ਮੈਂ ਵੇਚਦੀ ਹਾਂ। ਮੇਰੀ 14 ਸਾਲ ਦੀ ਸਰਵਿਸ ਹੋ ਗਈ ਆ। ਉਹਦੇ ਵਿੱਚ ਹਰ ਸਾਲ ਪੁਲਿਸ ਮੁਲਾਜ਼ਮਾਂ ਦਾ ਸਾਲਾਨਾ ਮੈਡੀਕਲ ਹੁੰਦਾ, ਜੋ ਅੱਜ ਤੱਕ ਕਦੇ ਵੀ ਮੇਰਾ ਪੋਜ਼ਿਟਿਵ ਨਹੀਂ ਆਇਆ। ਡੋਪ ਟੈਸਟ ਆ ਜਿਹੜਾ ਮੇਰਾ ਲਗਾਤਾਰ 3-4 ਸਾਲਾਂ ਤੋਂ ਮੇਰੇ ਅਫਸਰਾਂ ਦੇ ਮੈਂ ਖੁਦ ਪੇਸ਼ ਕਰਦੀ ਹਾਂ, ਜੋ ਕਿ ਹਮੇਸ਼ਾ ਹੀ ਮੇਰੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਆ ਉਹ ਨੈਗੇਟਿਵ ਆਉਂਦੀ ਆ।
ਜਿਸ ਦਿਨ ਤੁਹਾਨੂੰ ਫੜਿਆ ਗਿਆ ਹੈ, ਪੁਲਿਸ ਦਾ FIR ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, 17 ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ 3 ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, 2 ਅਪ੍ਰੈਲ ਦੀ ਗੱਲ ਹੈ ਇਹ, ਸਹੀ 3 ਵਜੇ ਆਪਣੀ ਡਿਊਟੀ ਦੇ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਆ। 10 ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਆ। 20-30 ਦੀ ਸਪੀਡ ਆ ਮੇਰੀ, ਨਾਰਮਲ ਆ ਰਹੀ ਆ ਮੈਂ।
ਉਸ ਤੋਂ ਬਾਅਦ ਕਿ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਝ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਆ ਵੀ ਮੇਰੇ ਕੋਲੇ ਵੀ ਕੁਛ ਮੈਨੂੰ ਡਰ ਹੁੰਦਾ ਜੀ, ਠੀਕ ਹੈ। ਮੈਂ ਕਿਸੇ ਵੀ ਅਫਸਰ ਨੂੰ ਮੈਂ ਫੋਨ ਪਹਿਲਾਂ ਹੀ ਲਾ ਸਕਦੀ ਸੀ। ਮੇਰੇ ਤੇ ਇਹ ਵੀ ਇਲਜ਼ਾਮ ਲੱਗਿਆ ਕਿਸੇ ਅਫਸਰ ਦੇ ਨਾਲ ਮੈਂ।
ਨਹੀਂ ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ, ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ ਤੇ ਇਹਨਾਂ ਦੀ ਗੱਲ ਕਰਵਾਉਂਦੀ, ਮੇਰੇ ਤੇ ਕਾਰਵਾਈ ਪੈਂਦੀ ਨਾ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ ਤੇ ਤਾਂ ਵਰਦੀ 'ਚ ਹੁੰਦਾ ਬੰਦਾ।
ਨਹੀਂ ਜੀ, ਉੱਥੇ ਸਿਵਲ ਡਰੈਸ ਦੇ ਵਿੱਚ ਡਿਊਟੀ ਹੁੰਦੀ ਆ। ਜਿਵੇਂ ਨਹੀਂ ਜੀ, ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਹਸਪੀਟਲ ਆ, ਜਿੱਥੇ ਕਿ ਉੱਥੇ ਮੁਲਾਜ਼ਮਾਂ ਦੀ ਪਹਿਲਾਂ ਹੀ ਕਮੀ ਆ, ਜਿਹੜੇ ਦੋ ਤਿੰਨ ਮੁਲਾਜ਼ਮ ਉੱਥੋਂ ਪਹਿਲਾਂ ਰਿਟਾਇਰ ਹੋ ਚੁੱਕੇ ਆ, ਜਿਹਦੇ ਕਮੀ ਹੋਣ ਕਰਕੇ ਉੱਥੇ ਦੋ ਤਿੰਨ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਉੱਥੇ ਲਾਏ ਜਾ ਸਕਦੇ ਔਰ ਲੱਗ ਸਕਦੇ।
ਵਰਦੀ ਨਹੀਂ ਪਾਈ ਹੁੰਦੀ? ਇਹ ਲਵਾਈ ਤੁਸੀਂ ਸਿਫਾਰਿਸ਼ ਕਰਕੇ, ਤੁਹਾਡੀ ਅਪਰੋਚ ਹੈ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਮੈਂ ਜੋ ਵੀ ਆ ਗਈ, ਪਹਿਲਾਂ ਵੀ ਮੈਂ ਕਾਫੀ ਟਾਈਮ ਪਹਿਲਾਂ ਵੀ ਡਿਊਟੀ ਕੀਤੀ ਆ, ਮੈਂ ਇਸ ਚੀਜ਼ ਦਾ ਮੈਡੀਕਲੀ ਜੋ ਵੀ ਹੁੰਦਾ ਇਹਦੇ ਬਾਰੇ ਨੌਲੇਜ ਰੱਖਦੀ ਆ, ਤਾਂ ਕਰਕੇ ਮੇਰੀ ਉੱਥੇ ਡਿਊਟੀ ਰਹੀ ਹੈ ਇੱਥੇ। ਮੈਂ ਅਫਸਰਾਂ ਦੇ ਮੈਂ ਪੇਸ਼ ਹੋ ਕੇ ਜੋ ਵੀ ਆ ਆਪਣਾ ਪੱਖ ਰੱਖਿਆ ਵੀ ਮੈਂ ਐਵੇਂ ਕਰਕੇ ਮੈਂ ਠੀਕ ਨਹੀਂ ਸੀਗੀ। ਮੈਨੂੰ ਉਸ ਟਾਈਮ ਬੈਕ ਦੀ ਪ੍ਰੋਬਲਮ ਵੀ ਸੀਗੀ। ਮੇਰੀ ਮਾਨਸਾ ਡਿਊਟੀ ਸੀਗੀ। ਮਾਨਸਾ ਤੋਂ ਮੈਂ ਅਫਸਰ ਦੇ ਸੀਨੀਅਰ ਦੇ, ਮੈਂ ਆਪਦੀ ਕੋਈ ਵੀ ਬੰਦਾ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਸੀਨੀਅਰ ਅਫਸਰ ਦੇ ਪੇਸ਼ ਹੁੰਨੇ ਆ ਐਪਲੀਕੇਸ਼ਨ ਲੈ ਕੇ। ਮੈਂ ਪੇਸ਼ ਹੋਈ ਵੀ ਸਰ, ਮੈਨੂੰ ਦੂਰ ਆਉਣਾ ਜਾਣ ਤੋਂ ਮੈਨੂੰ ਪ੍ਰੋਬਲਮ ਆ, ਮੇਰੇ ਤੇ ਇਸ ਤਰ੍ਹਾਂ ਹੀ ਕਰਕੇ ਵੀ ਮੇਰੀ ਜਿਹੜੀ ਬਦਲੀ ਇੱਥੋਂ ਦੀ ਹੋਈ ਵੀ ਆ, ਮੈਨੂੰ ਇੱਥੇ ਨੇੜੇ ਜਿਹੜਾ ਮੇਰਾ ਘਰ ਆ, ਮੈਂ 50 ਲੱਖ ਲੋਨ ਲੈ ਕੇ ਮੈਂ ਘਰ ਬਣਾਇਆ ਹੋਇਆ, ਮੈਂ ਉੱਥੇ ਕਿਰਾਏ ਤੇ ਰਹਿਣ ਨਾਲੋਂ ਮੈਂ ਆਪਦੇ ਘਰ ਦੇ ਵਿੱਚ ਵੀ ਰਵਾਂ।
ਪਰ ਤੁਹਾਡੇ ਤੇ ਦੋਸ਼ ਹੈ ਨਾ ਕਿ ਤੁਹਾਡੀ ਡਿਪਾਰਟਮੈਂਟ ਦੇ ਸੀਨੀਅਰ ਅਫਸਰਾਂ ਨਾਲ ਪਿਓਰ ਸੈਟਿੰਗ ਹੈ, ਕਈਆਂ ਨਾਲ ਤੁਹਾਡੇ ਸੰਬੰਧ ਹੈ, ਇਹ ਤੁਹਾਡੇ ਬਾਰੇ ਕਿਹਾ ਗਿਆ। ਔਰ ਇਹ ਕਿਹਾ ਗਿਆ ਕਿ ਮਾਨਸਾ ਡਿਊਟੀ ਹੋਣ ਦੇ ਨਾਤੇ ਬਠਿੰਡਾ ਤੁਸੀਂ ਬੈਠੇ ਹੋ, ਇਦੂੰ ਵੱਡੀ ਪ੍ਰਿਵਿਲੇਜ ਤੁਹਾਨੂੰ ਕੀ ਦੇਊਗੀ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਆਪਦੇ ਸੀਨੀਅਰ ਅਫਸਰਾਂ ਨੂੰ, ਕੋਈ ਵੀ ਆ, ਕਿਤੇ ਵੀ ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਸੀਨੀਅਰ ਅਫਸਰ ਆ, ਉਹ ਆਪਣੇ ਜਿਹੜੇ ਨੀਚੇ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਸੁਣਨ ਵਾਸਤੇ ਬੈਠੇ ਹੁੰਦੇ ਜਿਹੜੇ ਸੀਨੀਅਰ ਅਫਸਰ ਨੇ। ਮੈਨੂੰ ਜੇ ਕੋਈ ਪ੍ਰੋਬਲਮ ਸੀ, ਮੈਂ ਆਪਦੀ ਰਿਟਨ ਦੇ ਵਿੱਚ ਮੈਂ ਐਪਲੀਕੇਸ਼ਨ ਦਿੱਤੀ ਹੋਈ ਆ ਵੀ ਮੈਂ ਐਵੇਂ ਕਰਕੇ ਮੈਨੂੰ ਬੈਕ ਪੇਨ ਦੀ ਪ੍ਰੋਬਲਮ ਆ, ਮੈਂ ਦੂਰ ਅਪ ਡਾਊਨ ਮੈਂ ਨਹੀਂ ਕਰ ਸਕਦੀ। ਮੈਂ ਕਿਸੇ ਨਾਲ ਕੋਈ ਗੱਲ ਵੀ ਨਹੀਂ ਕਰਵਾਈ ਔਰ ਮੈਂ ਇਹ ਚੀਜ਼ ਕਹੀ ਵੀ ਨਹੀਂ ਆ। ਔਰ ਪਹਿਲੀ ਗੱਲ ਇਹ, ਮੇਰੇ ਕੋਲੇ ਇੱਕ ਫੋਨ ਸੀ ਮੇਰਾ ਆਈਫੋਨ, ਇੱਕ ਫੋਨ ਸੀਗਾ ਮੇਰੇ ਕੋਲੇ, ਦੂਸਰਾ ਫੋਨ ਮੇਰੇ ਪਾਪਾ ਦਾ ਸੀਗਾ ਮੇਰੇ ਕੋਲੇ, ਜੋ ਕਿ ਬਿਲਕੁਲ ਟੁੱਟਿਆ ਹੋਇਆ ਸੀ। ਵੀਵੋ ਦਾ ਫੋਨ ਹੈ, ਤਾਂ 2-3 ਹਜ਼ਾਰ ਦੀ ਕੀਮਤ ਹੋਣੀ ਆ ਉਹਦੀ। ਟੁੱਟਿਆ ਹੋਇਆ ਫੋਨ ਸੀ, ਉਹਦੀ ਸਕਰੀਨ ਪਵਾਉਣੀ ਸੀ, ਜਿਹੜਾ ਕਿ ਮੇਰੀ ਗੱਡੀ ਦੇ ਵਿੱਚ ਹੀ ਪਿਆ ਹੋਇਆ ਸੀ, ਜਿਹਨੂੰ ਕਿ ਇਹ ਵੀ ਬਣਾਇਆ ਗਿਆ ਵੀ ਇਹਦੇ ਕੋਲ 1.5-1.5 ਲੱਖ ਦੇ ਉਸ ਟਾਈਮ ਦੋ ਫੋਨ ਸੀਗੇ। ਇਹ ਗੱਲ ਬਿਲਕੁਲ ਝੂਠ ਹੈ।
ਆਈਫੋਨ ਤਾਂ ਸੀਗਾ ਨਾ, ਤੁਸੀਂ ਮੰਨ ਰਹੇ ਹੋ?
ਇੱਕ ਫੋਨ ਸੀਗਾ, ਉਹ ਵੀ ਸੈਕਿੰਡ ਹੈਂਡ।
1.5 ਲੱਖ ਦਾ।
ਇਹ ਤਾਂ ਸਾਰੇ ਲਈ ਫਿਰਦੇ ਜੀ, ਦੱਸੋ ਕਿਹਦੇ ਕੋਲੇ ਨਹੀਂ? ਜਿਹੜੇ ਨਹੀਂ ਜੌਬ ਕਰਦੇ ਉਹ ਵੀ ਨਹੀਂ ਉਹ ਕਰਦੇ। ਮੇਰੀ 80-85 ਹਜ਼ਾਰ ਤਨਖਾਹ ਮੇਰੀ, ਕੋਈ 50,000 ਤਨਖਾਹ ਨਹੀਂ ਮੇਰੀ, 80-85 ਹਜ਼ਾਰ ਤਨਖਾਹ ਗਈ, 14 ਸਾਲ ਹੋ ਗਏ ਮੈਨੂੰ ਸਰਵਿਸ ਕਰਦੇ।
85,000 ਤਨਖਾਹ 'ਚ ਤੁਸੀਂ ਘਰ ਦੀ ਕਿਸ਼ਤ ਵੀ ਤੁਸੀਂ ਕਹਿ ਰਹੇ ਹੋ ਹੁਣੇ ਕਿ 50 ਲੱਖ ਰੁਪਇਆ ਲੋਨ ਹੈ ਤੁਹਾਡੇ ਘਰ ਦੇ ਉੱਤੇ, ਜਿਹੜਾ ਘਰ ਢਾਉਣ ਦੀਆਂ ਗੱਲਾਂ ਚੱਲੀਆਂ, ਤਾਂ ਖਰਚਾ ਵੀ ਝੱਲਣਾ ਹੈ, ਮਾਂ ਪਿਓ ਵੀ ਨੇ ਤੁਹਾਡੇ ਨਾਲ ਰਹਿੰਦੇ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂ ਹਾਂਜੀ।
ਟਰਾਂਸਪੋਰਟ ਹੈ, ਬਿਜਲੀ ਹੈ, ਸਾਰਾ ਕੁਝ ਭਰਨਾ, ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ ਹੈ?
ਬੇਟੀ ਦੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਕੋਈ ਧੱਕਾ ਹੋਇਆ ਹੁੰਦਾ ਮੇਰੇ ਤੇ, ਨਾ ਹੀ ਤਾਂ ਮੈਂ ਵੇਚਦੀ ਆ, ਨਾ ਹੀ ਮੈਂ ਪੀਂਦੀ ਆ, ਨਾ ਹੀ ਮੈਂ ਲਾਉਣੀ ਆ। ਜੇ ਮੈਂ ਸਭ ਤੋਂ ਪਹਿਲੀ ਗੱਲ ਕਿ ਮੈਂ ਚਿੱਟਾ ਲਾਉਂਦੀ ਹੁੰਦੀ, ਪੀਂਦੀ ਹੁੰਦੀ, ਮੇਰਾ ਪੋਜ਼ਿਟਿਵ ਆਉਣਾ ਸੀ। ਦੂਸਰੀ ਗੱਲ, ਜੇ ਮੈਂ ਵੇਚਦੀ ਹੁੰਦੀ, ਮੇਰੇ ਕਿਸੇ ਨਾਲ ਲਿੰਕ ਸਾਬਤ ਹੋਣੇ ਸੀ। ਕਿਸੇ ਨਾਲ ਮੇਰੇ ਲਿੰਕ ਸਾਬਤ ਹੀ ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਕੋਈ ਵੀ ਮੈਨੂੰ ਦੱਸੋ ਕਿਹੜਾ ਬੰਦਾ ਵੀ ਮੇਰੇ ਤੋਂ ਲੈ ਕੇ ਜਾਂਦਾ, ਕਿਹੜੇ ਬੰਦੇ ਨੂੰ ਮੈਂ ਚਿੱਟਾ ਵੇਚਿਆ, ਕਿਹੜੇ ਬੰਦੇ ਨੂੰ ਮੈਂ ਕੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੇਰੇ ਆਹ ਅਫਸਰ ਨਾਲ ਗੱਲ ਕਰਾਓ।
ਫਿਰ ਫਿਰੋਜ਼ਪੁਰ ਕੀ ਕਰਨ ਗਏ ਸੀ? ਪੁਲਿਸ ਦੇ ਮੁਤਾਬਕ ਫਿਰੋਜ਼ਪੁਰੋਂ ਚਿੱਟਾ ਲਿਆਏ ਹੋ ਤੁਸੀਂ ਉਸ ਦਿਨ ਜਾ ਕੇ।
ਹਾਂਜੀ, ਬਿਲਕੁਲ, ਬਹੁਤ ਸੋਹਣਾ ਕੁਐਸਚਨ ਕੀਤਾ ਤੁਸੀਂ ਮੇਰੇ ਨਾਲ। ਇਹ ਤੁਸੀਂ ਆਨਲਾਈਨ ਗੱਡੀ ਚੈੱਕ ਕਰ ਲਈ ਆ ਵੀ ਜੇ ਆਨਲਾਈਨ ਗੱਡੀ ਇਹ ਅਸੀਂ ਚੈੱਕ ਕੀਤੀ ਆ ਵੀ ਇਹ ਔਨ ਕੈਸ਼ ਲਈ ਗਈ ਆ, PB 05 7720।
ਦੋ ਥਾਰਾਂ ਤੁਹਾਡੇ ਕੋਲ?
ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਨਾ, 7720 ਗੱਡੀ ਹੈ ਜਿਹੜੀ ਉਸ ਟਾਈਮ 5 ਤਰੀਕ, 4 ਤਰੀਕ ਨੂੰ ਫਿਰੋਜ਼ਪੁਰ ਜਾਂਦੀ ਹਾਂ ਮੈਂ।
Amandeep Kaur ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ, ਜਿਹੜੀ ਕਿ ਚਿੱਟੇ ਦੇ ਵਿੱਚ ਗ੍ਰਿਫਤਾਰ ਹੁੰਦੀ ਹੈ, ਫੜੀ ਜਾਂਦੀ ਹੈਗੀ ਹੈ ਔਰ ਹਰ ਪਾਸੇ ਇਹ ਖਬਰ ਜਿਹੜੀ ਫੈਲ ਜਾਂਦੀ ਹੈਗੀ ਹੈ। ਲੇਕਿਨ ਅੱਜ ਤੁਸੀਂ ਉਹਦਾ ਇੰਟਰਵਿਊ ਸੁਣਿਆ, ਜਿਹੜੀ ਕਿ ਜ਼ਮਾਨਤ ਦੇ ਉੱਤੇ ਰਿਹਾਅ ਹੋ ਜਾਂਦੀ ਹੈ। ਉਹਦਾ ਇੰਟਰਵਿਊ ਤੁਸੀਂ ਸੁਣਿਆ, ਉਹਨੇ ਸਾਫ਼ ਇਨਕਾਰ ਕਰ ਦਿੱਤਾ ਹਰ ਚੀਜ਼ ਮੰਨਣੇ ਤੋਂ ਕਿ ਮੈਂ ਚਿੱਟੇ ਦਾ ਨਸ਼ਾ ਕਰਦੀ ਨਹੀਂ। ਅਗਰ ਮੈਂ ਨਸ਼ਾ ਕਰਦੀ ਹੁੰਦੀ ਤੇ ਮੇਰੇ ਟੈਸਟ ਜਿਹੜੇ ਹਰ ਸਾਲ ਸਾਡੇ ਪੁਲਿਸ ਵਾਲਿਆਂ ਦੇ ਟੈਸਟ ਆਉਂਦੇ ਹੈਗੇ ਆ, ਮੇਰੇ ਉਹ ਪੋਜ਼ੀਟਿਵ ਆਉਂਦੇ, ਮੇਰੇ ਕਦੀ ਵੀ ਉਹ ਟੈਸਟ ਜਿਹੜਾ ਨੈਗੇਟਿਵ, ਹਮੇਸ਼ਾ ਮੇਰੇ ਟੈਸਟ ਨੈਗੇਟਿਵ ਆਇਆ, ਕਦੀ ਵੀ ਪੋਜ਼ੀਟਿਵ ਨਹੀਂ ਆਇਆ। ਮੈਂ ਇਸ ਲਈ ਨਹੀਂ ਨਸ਼ਾ ਕਰਦੀ ਹੈਗੀ। ਮੇਰੇ ਉੱਤੇ ਇਹ ਝੂਠਾ ਜਿਹੜਾ ਬੁਹਤਾਨ ਲਾਇਆ ਗਿਆ, ਝੂਠੀ ਗੱਲ ਬਣਾਈ ਗਈ ਹੈ। ਬਾਕੀ ਵੀ ਉਹਨੇ ਜਿੰਨੇ ਚੀਜ਼ਾਂ ਸੀਗੀਆਂ, ਸਭ ਨੂੰ ਮੰਨਣੇ ਤੋਂ ਇਨਕਾਰ ਕੀਤਾ ਕਿ ਮੈਂ ਨਾ ਵੇਚਣੀ ਹੈ, ਨਾ ਮੈਂ ਵਪਾਰ ਕਰਨੀ ਹੈ ਤੇ ਨਾ ਕੋਈ ਮੇਰਾ ਘਰ ਢਾਹ ਸਕਦਾ ਹੈਗਾ ਵੈ। ਤੇ ਜਿਹੜਾ ਸੀਐਮ ਭਗਵੰਤ ਮਾਨ ਨੇ ਵੱਡਾ ਇੱਕ ਬਿਆਨ ਦਿੱਤਾ ਸੀਗਾ ਕਿ ਹੁਣ ਨਸ਼ਾ ਤਸਕਰ ਜਿਹੜੇ ਹੈਗੇ ਆ, ਉਹਨਾਂ ਨੂੰ ਖਤਮ ਕਰ ਦੇਵਾਂਗੇ, ਭਾਵੇਂ ਕੋਈ ਲੀਡਰ ਹੈ ਤੇ ਭਾਵੇਂ ਕੋਈ ਜਿਹੜਾ ਵੈ ਉਹ ਸਰਕਾਰ ਦਾ ਬੰਦਾ ਹੈਗਾ ਵੈ, ਭਾਵੇਂ ਜਿਹੜਾ ਮਰਜ਼ੀ ਕੋਈ ਹੈਗਾ ਵੈ, ਕਿਸੇ ਨੂੰ ਵੀ ਛੱਡਿਆ ਨਹੀਂ ਜਾਏਗਾ। ਹਰ ਇੱਕ ਦੇ ਖਿਲਾਫ ਜਿਹੜਾ ਆਪਰੇਸ਼ਨ ਕੀਤਾ ਜਾਏਗਾ, ਉਹਨਾਂ ਦੇ ਘਰ ਢਾਏ ਜਾਣਗੇ। ਲੇਕਿਨ ਇਹ ਸਿਰਫ ਬਿਆਨਾਂ ਦੀ ਹੱਦ ਤੱਕ ਸੀਗਾ ਜਾਂ ਜਿਹੜੇ ਛੋਟੇ ਛੋਟੇ ਲੋਕ ਹੈ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲਿਆ। Amandeep Kaur ਦੇ ਘਰ ਤੇ ਨਾ ਤੇ ਪੀਲਾ ਪੰਜਾ ਚੱਲਿਆ, ਨਾ ਹੀ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ, ਬਲਕਿ ਉਹ ਜ਼ਮਾਨਤ ਦੇ ਉੱਤੇ ਰਿਹਾਅ ਹੈ ਔਰ ਇੰਟਰਵਿਊ ਦੇ ਰਹੀ ਹੈਗੀ ਹੈ ਧੜੱਲੇ ਦੇ ਨਾਲ ਔਰ ਠੋਕ ਵਜਾ ਕੇ ਹਰ ਗੱਲ ਕਰ ਰਹੀ ਹੈਗੀ ਹੈ, ਕਿਸੇ ਵੀ ਗੱਲ ਤੋਂ ਮੁਕਰਨ ਨਹੀਂ ਡਈ ਹੈਗੀ, ਬਲਕਿ ਹਰ ਗੱਲ ਜਿਹੜੀ ਹੈ ਉਹ ਆਪੋਜ਼ਿਟ ਕਰਨ ਡਈ ਹੈਗੀ ਹੈ। ਇਹ ਜਾਣਦਿਆਂ ਹੋਇਆਂ ਵੀ ਕਿ ਹਰ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਆ ਗਈ ਹੈ, ਹਰ ਚੀਜ਼ ਦੇ ਨਖੇੜੇ ਹੋ ਗਏ ਹੈ, ਲੇਕਿਨ ਫਿਰ ਵੀ ਉਹਨੇ ਕਿਸੇ ਵੀ ਚੀਜ਼ ਨੂੰ ਮੰਨਣੇ ਤੋਂ ਇਨਕਾਰ ਕਰ ਦਿੱਤਾ। ਬਾਕੀ ਫਿਰ ਉਹ ਇੰਟਰਵਿਊ ਦੇਖਣੇ ਤੋਂ ਬਾਅਦ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।